ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸ ਟਾਂ ਮੈਠੇ ਮੰਜੀ ਤੇ ਉਨਾ ਫੜ ਕੇ ਉਹਨੇ ਧੂਆ ਵਾ ਮੰਜੀ ਤੋਂ ਹਾਲ ਕੇ ਬੱਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾਬ ਇਸ ਖਰਾਬ ਹੋ ਗਏ ਆ ਮੇਰੀ ਧੀ ਭਰਾ ਦੇ ਗਮ ਦੇ ਨਾਲ ਉੱਥੇ ਤਣ ਡਿੱਗੀ ਉੱਥੇ ਮੈਂ ਉੱਪਰ ਡਿੱਗੀ ਉਹਦੇ ਉਹਨਾਂ ਸਾਡੇ ਕੋਲ ਥੂਕੇ ਲੈ ਗਏ ਆ ਆਣ ਗਵਾਣ ਸਾਡਾ ਆਇਆ ਵਾ ਤੇਰੇ ਉਹਨਾਂ ਨੇ ਵੀ ਇੱਥੇ ਤਰਲੇ ਪਾਏ ਆ ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇਸੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲਾ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਫਤ ਕੀਤਾ ਕੀ ਕੀਤਾ ਜਿੱਦਾਂ ਕਹਿੰਦੇ ਤੁਸੀਂ ਜਿਸੂਸੀ ਕਰਦਾ ਰਹੋ ਹਾਂਜੀ ਕਹਿੰਦੇ ਜਿਸੂਸੀ ਕਰਦਾ ਰਹੇ ਨਹੀਂ ਬਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤੇ ਨਹੀਂ ਕੀਤਾ ਸਾਡੇ ਕੋਲ ਤਾਂ ਲਾਗੇ ਰਹਿੰਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਵਾ ਹਾਂਜੀ ਕੀ ਕਹਿਣਾ ਚਾਹੋਗੇ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਾਇਬ ਚਾਹੀਦਾ ਹਾਂ ਇਹ ਸਾਨੂੰ ਚਾਹੀਦੀ ਇਹਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾਲ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਪਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਪਾਜੀ ਇਹਦੇ ਵਾਸਤੇ ਥੋੜਾ ਤੇ ਬੇਟੇ ਦਾ ਕੀ ਨਾਮ ਸੀ ਤੇ ਕੀ ਗੱਲਬਾਤ ਕਰੀ ਤੋਂ ਸੁਖਬਰੀਦ ਸਮਝਾਜੀ ਕੀ ਨਾਮ ਜੀ ਸੁਖਬਰੀਦ ਤੁਹਾਡਾ ਕੀ ਨਾਮ ਗੁਰਮਜੀਤ ਸਿੰਘ ਕੀ ਗੱਲਬਾਤ ਹੋਈ ਗੱਲਬਾਤ ਕੁਛ ਨਹੀਂ ਜੀ ਸਾਨੂੰ ਅਜੇ ਤੁਹਾਨੂੰ ਕੋ ਪਤਾ ਨਹੀਂ ਮੈਂ ਤਾਂ ਲੱਕੜ ਦਾ ਵਪਾਰ ਕਰਦੇ ਹਾਂ ਸਾਨੂੰ ਕੋਈ ਇਸ ਬਾਰੇ ਕੋ ਨੋਟ ਨਹੀਂ ਜੀ ਕਦੋਂ ਬਿੜਨ ਕਰੇ ਕਰੋ ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੇ ਕੀ ਕੀ ਤੇ ਦੋ ਕਿਥੋਂ ਘਰੋਂ ਲੈ ਗਏ ਚੋਕੇ ਧੂਕੇ ਲੈ ਗਏ ਪਾਨੂੰ ਪਤਾ ਹੀ ਨਾ ਕਦੋਂ ਲੈ ਗਏ ਲੈ ਗਏ ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਗਏ ਪਾਨੂੰ ਕੋਈ ਪਤਾ ਨਹੀਂ ਉਹ ਲੋਵਾਰੀ ਕਿੰਨੇ ਵਜੇ ਘਰ ਨੂੰ ਆਇਆ ਇਸ ਘਰ ਆਇਆ ਘਰ ਕੋਈ ਫੇਰੇ ਫੇਰੇ ਮਲੇ ਰੇ ਛੇ ਕੋਈ ਦਾ ਟੈਂਪਰ ਇੰਕਲੋ ਜਿਹੜੀ ਕਹਿੰਦੇ ਮਸੂਸੀ ਕਰਦਾ ਰਿਹਾ ਫੋਟੋਆ ਮਹਾਚਲ ਤੱਕ ਬਾਰਡਰ ਦੀਆਂ ਜਾਂ ਉਹ ਫੋਟੋਆ ਕੁਛ ਕੀਤੀਆਂ ਨਹੀਂ ਇਹ ਕੁਛ ਇਹੋ ਜੀ ਕੋਈ ਗੱਲਾਂ ਸਾਨੂੰ ਕੋਈ ਪਤਾ ਨਹੀਂ ਗਿਆ ਸੀ ਕੋਈ ਹਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋਲ ਨਾਲ ਸਭ ਕੁਝ ਪਾਇਆ ਆਪਣੇ ਕੋਲ ਜੋ ਕੀਤਾ ਨਾਲ ਆਪਣੇ ਕੋਲ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰ ਉਹ ਲੱਕੜ ਦਾ ਵਾਰਕਾ ਤੇ ਲੱਕੜ ਨਾਲ ਮਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਿਆ ਇੱਥੇ ਵੀ ਜਾਂਦੇ ਨੇ ਪਿੰਡੂ ਨਾਲ ਦਿਹਾੜੀ ਜਾਂਦੇ ਰੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਵੀ ਕੀ ਪਾਹੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਇਹ ਜਿਹੜੇ ਆਰੋਪ ਨੇ ਤਕਰੀਬਨ ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਨਾਲ ਕੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚ ਉਹ ਪੁਲਸ ਵਾਲੇ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼த்ਰੋਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਸੂਸੀ ਉਹਨੇ ਕੀਤੀ ਆ ਕਿੱਥੇ ਕੀਤੀ ਆ ਕਿਹੜੇ ਬਾਰਡਰ ਦੀ ਕੀਤੀ ਆ ਇਹਨਾਂ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਆ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜ੍ਹਾਈ ਕੀਤੀ ਆ ਬੱਚੇ ਨੇ ਪਲੱਸ 2 ਹੈ ਜੀ ਹਾਂਜੀ ਪਲੱਸ 2 ਪਾਸ ਆ ਕੰਮ ਕਰਦਾ ਸੀ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵਿਜਾਰਾ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਹਿਲੀ ਬੰਨਾ ਵੀ ਮੇਰਾ ਖਿਆਲ ਨਾਲ ਉਹਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਿਨਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਕੀ